ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਫਿਰੋਜ਼ਪੁਰ ਵਿੱਚ ਲਗਾਤਾਰ ਗੁੰਡਾਗਰਦੀ ਦੇ ਮਾਮਲੇ ਸਾਹਮਣੇ ਆ ਰਹੇ ਹਨ, ਜਿੱਥੇ ਬਿਨਾਂ ਕਿਸੇ ਡਰ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਜਾ ਰਿਹਾ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਖਾਈ ਅੱਡਾ ਨੇੜੇ ਸਾਹਮਣੇ ਆਇਆ, ਜਿੱਥੇ ਪੁਰਾਣੀ ਰੰਜਿਸ਼ ਕਾਰਨ ਨੌਜਵਾਨਾਂ ਵਿਚਾਲੇ ਝਗੜਾ ਇੰਨਾ ਵੱਧ ਗਿਆ ਕਿ ਇੱਕ ਨੌਜਵਾਨ ਤੇ ਚਾਕੂਆਂ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਤੇ ਨੌਜਵਾਨ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ।
ਸਾਡੇ ਕੋਲ ਇੱਕ ਪੇਸ਼ੈਂਟ ਆਇਆ, ਉਹਦਾ ਨਾਮ ਹੈ ਹਰਸ਼, ਠੀਕ ਹੈ, ਪੱਟੀਆਂ ਵਾਲੀ ਬਸਤੀ ਤੋਂ ਆਇਆ ਹੈ। ਉੱਥੇ ਉਹਨਾਂ ਨੇ ਕਿਹਾ ਉਹਦੇ ਨਾਲ ਕੋਈ ਮਾਰਕੁੱਟ ਹੋਈ ਹੈ ਤੇ ਉੱਥੇ ਇੱਥੇ ਇਹਦੇ ਕੱਟ ਮਾਰਿਆ ਗਿਆ ਤੇ ਉਹਦੇ ਐਕਟਿਵ ਬਲੀਡ ਸੀਗੀ, ਇਸ ਕਰਕੇ ਉਹਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ।
ਸਰ, ਕੀ ਹਾਲਾਤ ਜ਼ਿਆਦਾ ਮਾੜੇ ਹੈ?
ਹਾਂ, ਬਲੀਡਿੰਗ ਕਾਫੀ ਜ਼ਿਆਦਾ ਹੋਈ ਹੋਈ ਸੀਗੀ, ਇਸ ਕਰਕੇ ਉਹਨੂੰ ਫਰੀਦਕੋਟ ਭੇਜਤਾ।
ਤੇ ਸਰ, ਉਹਦੇ ਨਾਲ ਕੋਈ ਰਿਸ਼ਤੇਦਾਰ ਵੀ ਆਏ ਹੈ?
ਟ੍ਰੀਟਮੈਂਟ ਦੇ ਕੇ। ਉਹਦੇ ਘਰ ਦੇ ਸੀਗੇ, ਉਹਦੇ ਦੋਸਤ ਸੀਗੇ ਉਹਦੇ ਨਾਲ।
ਹੁਣ ਸਰ ਉਹ ਚਲੇ ਗਏ ਤੇ ਰੈਫਰ ਕਰ ਦਿੱਤਾ?
ਹਾਂਜੀ, ਫਰੀਦਕੋਟ ਤੋਂ ਅ, ਭੇਜਤਾ ਸੀ ਉਹਨਾਂ ਨੂੰ।
ਜਿਹੜਾ ਜਿਸ ਦੇ ਕਿਰਚ ਵੱਜੀ ਹੈ, ਉਸ ਦਾ ਨਾਮ ਹਰਸ਼ ਪੁੱਤਰ ਵਿਜੇ ਕੁਮਾਰ ਹੈ, ਜਿਹੜਾ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਹੈ। ਜਿਹੜਾ ਇਸ ਦੇ ਮਾਰਨ ਵਾਲਾ ਹੈ, ਉਹ ਬਬਲ ਪੁੱਤਰ ਸੇਮਾ ਭੰਡਾਰੀ, ਇਹ ਵੀ ਫਿਰੋਜ਼ਪੁਰ ਦੇ ਭੱਟੀਆਂ ਵਾਲੀ ਬਸਤੀ ਦਾ ਰਹਿਣ ਵਾਲਾ ਹੈ।
ਸਰ, ਪਰਚਾ ਦਰਜ ਕੀਤਾ ਜਾ ਰਿਹਾ?
ਹਾਂ, ਇਹ ਪਰਚਾ ਇਹਨਾਂ ਦਾ ਬਿਆਨ ਲਿਖ ਕੇ ਜਿਹੜੀ ਹੈ ਮੁਕੱਦਮਾ ਦਰਜ ਕਰਕੇ ਜਿਹੜੀ ਤਫਤੀਸ਼ ਹੈ ਉਹ ਆਰੰਭ ਕਰ ਦਿੱਤੀ ਗਈ ਹੈ।
ਸਰ, ਲੜਕਾ ਠੀਕ ਹੈਗਾ?
ਲੜਕਾ ਅਜੇ ਸੀਰੀਅਸ ਹੈ, ਹਜੇ ਉਹਦਾ ਅੰਦਰ ਇਲਾਜ ਚੱਲ ਰਿਹਾ।
ਨੈਣੋ ਮੰਦਰ ਦੇ ਸਾਹਮਣੇ ਵਾਪਰੀ ਹੈ। ਉਹ ਆਇਆ, ਆ ਕੇ ਬਸ ਕਿਰਚ ਮਾਰ ਕੇ ਚਲਾ ਗਿਆ।
ਕੌਣ ਸੀ? ਕੌਣ ਸੀ?
ਬੱਬਲ।
ਕਿੱਥੋਂ ਦਾ ਰਹਿਣ ਵਾਲਾ?
ਪਟੀਆਂ ਵਾਲੀ ਬਸਤੀ ਦਾ।
ਤੇ ਕੀ ਤੁਹਾਡਾ ਕੋਈ ਨਾ ਵੈਰ ਵਿਰੋਧ ਹੈ ਪਹਿਲਾਂ?
ਕੋਈ ਵੈਰ ਨਹੀਂ, ਕੋਈ ਵੈਰ ਨਹੀਂ। ਦਿੱਲੀ ਆਂਦਾ, ਧਮਕੀ ਦੇ ਕੇ ਜਾਂਦਾ ਸੀ। ਅੱਜ ਉਹ ਸਾਨੂੰ ਮਿਲ ਗਿਆ ਤੇ ਅੱਜ ਸਾਡੇ ਮਾਰ ਗਿਆ।
ਤੇ ਕਿਹੜੀ ਗੱਲ ਤੋਂ ਕਿਉਂ ਦਿੰਦਾ, ਕੀ ਕਾਰਨ?
ਉਹ ਇਸ ਤਰ੍ਹਾਂ ਕਹਿ ਰਿਹਾ ਕੋਈ ਰਾਜੀਨਾਮਾ ਕਰਨਾ, ਦੋ ਹਜ਼ਾਰ ਦੇ ਦਿਓ। ਦੋ ਹਜ਼ਾਰ ਕਿਸ ਚੀਜ਼ ਦਾ ਦਈਏ? ਸਾਡਾ ਕੋਈ ਵੈਰ ਹੀ ਨਹੀਂ ਹੈਗਾ। ਸਾਡਾ ਸਾਡਾ ਕੋਈ ਥਾਣੇ 'ਚ ਵੈਰ ਹੋਵੇ ਤਾਂ ਦੋ ਹਜ਼ਾਰ ਦਈਏ, ਉੱਤੇ ਸਾਡਾ ਕੋਈ ਵੈਰ ਹੀ ਹੈ ਨਹੀਂ। ਦੋ ਹਜ਼ਾਰ ਕਿਸ ਚੀਜ਼ ਦਾ ਦਈਏ? ਬਸ ਪੈਸੇ ਨੂੰ ਲੈ ਕੇ ਧਮਕੀ ਦੇ ਰਹੇ ਵੀ ਸਾਨੂੰ ਪੈਸੇ ਦੇ ਦਿਓ, ਨਹੀਂ ਤਾਂ ਤੁਹਾਨੂੰ ਅਸੀਂ ਵੱਢਾਂਗੇ। ਉਹ ਅੱਜ ਉਹੀ ਕੰਮ ਕਰ ਗਏ ਉਹ।
ਤੇ ਜਦੋਂ ਆਏ ਸੀ, ਗੱਲਬਾਤ ਹੋਈ ਕੋਈ ਉਸ ਸਮੇਂ ਮੌਕੇ ਤੇ ਤੁਹਾਡਾ?
ਉਸ ਤੋਂ ਬਾਅਦ ਅਸੀਂ ਤਾਂ ਆਪਦਾ ਬੰਦਾ ਲੈ ਕੇ ਸਿਵਲ ਹਸਪੀਟਲ ਆ ਗਏ।
ਫਿਰੋਜ਼ਪੁਰ ਥਾਣਾ ਫਿਰੋਜ਼ਪੁਰ ਸ਼ਹਿਰ ਦੇ ਐਸਐਚਓ ਹਰਿੰਦਰ ਸਿੰਘ ਚਮੇਲੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਐਸਐਚਓ ਆਪਣੀ ਗੱਡੀ ਤੇ ਸਪੀਕਰ ਲਗਾ ਕੇ ਨਸ਼ਾ ਤਸਕਰਾਂ ਨੂੰ ਤਾੜਨਾ ਕਰ ਰਿਹਾ ਹੈ। ਜੇਕਰ ਕੋਈ ਨਸ਼ਾ ਵੇਚਦਾ ਪਾਇਆ ਗਿਆ ਤਾਂ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੌਰਾਨ ਉਸਨੇ ਆਪਣੇ ਮੋਬਾਈਲ ਨੰਬਰ ਤੇ ਫੋਨ ਕਰਕੇ ਕਿਹਾ ਹੈ ਕਿ ਇਸ ਸ਼ਹਿਰ ਨੂੰ ਵਧੀਆ ਸ਼ਹਿਰ ਬਣਾਉਣ ਲਈ ਐਸਐਚਓ ਨੇ ਕਿਹਾ ਹੈ ਕਿ ਦਵਾਈ ਵੇਚਣ ਵਾਲੇ ਸੁਧਾਰ ਕਰਨ, ਨਹੀਂ ਤਾਂ ਮੇਰੇ ਕੋਲ ਸੂਚੀ ਤਿਆਰ ਹੈ ਤੇ ਨਸ਼ਿਆਂ ਦੇ ਮਾਮਲੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਲੈ ਕੇ ਦੱਸਾਂਗਾ।
ਕਿ ਕੌਣ ਕੀ ਕਰਦਾ। ਸੋ ਕਿਰਪਾ ਕਰਕੇ ਜੇ ਬਾਹਰੋਂ ਆ ਕੇ ਇੱਥੇ ਕੋਈ ਰੁਕਦਾ ਵੀ ਆ ਤਾਂ ਮੈਨੂੰ ਇਤਲਾਹ ਦਿਓ। ਤੁਹਾਡੇ ਚੰਗੇ ਪਰਿਵਾਰ ਵੀ ਇੱਥੇ ਰਹਿ ਰਹੇ ਨੇ। ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ ਤੁਸੀਂ ਮੇਰਾ ਸਾਥ ਦਿਓ, ਤਾਂ ਕਿ ਆਪਾਂ ਤਕੜੇ ਹੋ ਕੇ ਜੋ ਤੁਹਾਡੇ ਇਸ ਇਲਾਕੇ ਵਿੱਚ ਗੰਦ ਪਿਆ ਉਹਨੂੰ ਬਾਹਰ ਦੂਰ ਕਰੀਏ। ਫਿਰ ਮੈਂ ਦੁਬਾਰਾ ਕਹਿੰਦਾ, ਮੇਰਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਕੇ ਹੰਭਲਾ ਮਾਰੀਏ, ਜਿਨ੍ਹਾਂ ਦੀਆਂ ਮਾੜੀਆਂ ਆਦਤਾਂ ਬਣੀਆਂ ਉਹਨਾਂ ਨੂੰ ਸੁਧਾਰੀਏ। ਮੈਂ ਮੌਕਾ ਦਿੰਦਾ। ਅੱਜ ਮੇਰਾ ਵਾਰ-ਵਾਰ ਇੱਥੇ ਚੱਕਰ ਕੱਟਣਾ, ਵਾਰ-ਵਾਰ ਬਾਹਰੋਂ ਆਏ ਲੋਕਾਂ ਨੂੰ ਇੱਥੋਂ ਜਾਲੀ ਮੋਟਰਸਾਈਕਲ, ਕਾਰਾਂ ਚੈੱਕ ਕਰ ਰਿਹਾ ਮੈਂ। ਸੋ ਕਿਰਪਾ ਕਰਕੇ ਜਿੰਨੇ ਜਵਾਨ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਹੈ, ਜਿਨ੍ਹਾਂ ਨੇ ਬਣਨਾ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ, ਮੇਰਾ ਨੋਟ ਕਰੋ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ। ਤਕੜੇ ਹੋ ਜਾਓ, ਸਭ ਤੋਂ ਵਧੀਆ ਸ਼ਹਿਰ ਦਾ ਇਲਾਕਾ ਇਹਨੂੰ ਬਣਾਉਣਾ ਆਪਾਂ। ਚੰਗਾ ਬੰਦਾ ਡਰਦਾ ਇੱਥੋਂ ਦੀ ਲੰਘਦਾ ਨਹੀਂ। ਲਿਸਟਾਂ ਤਿਆਰ ਨੇ, ਜਿਹੜੀਆਂ ਜਿਹੜੀਆਂ ਬੀਬੀਆਂ ਇੱਥੇ ਕੰਮ ਕਰਦੀਆਂ ਨੇ ਉਹ ਲਿਸਟਾਂ ਤਿਆਰ ਨੇ। ਪਰ ਮੈਂ ਚਾਹੁੰਦਾ ਜੇ ਮੇਰੇ ਕਹਿਣ ਤੇ, ਮੇਰੇ ਉਹਨਾਂ ਨੂੰ ਵਾਰਨਿੰਗ ਦੇਣ ਤੇ ਸੁਧਾਰ ਹੋ ਜਾਏ ਤਾਂ ਬਹੁਤ ਚੰਗੀ ਗੱਲ ਹੈ। ਜੈ ਹਿੰਦ।
ਇਹ ਬੇਸਿਕਲੀ ਇਹ ਹੈ ਵੀ ਕੁਛ ਇੱਥੇ ਸ਼ੇਖਾਂ ਵਾਲੀ ਬਸਤੀ ਹੈ, ਜਿੱਥੇ ਮੇਰੇ ਕੋਲੇ ਸੋਰਸ ਰਿਪੋਰਟਾਂ ਸੀਗੀਆਂ ਕਿ ਇੱਥੇ ਕਾਫੀ ਪੱਧਰ 'ਤੇ ਜਿਹੜਾ ਵੀ ਲੋਕ ਛੋਟੀ ਕੁਆਂਟਿਟੀ 'ਚ ਬਾਹਰੋਂ ਲਿਆ ਕੇ ਲੋ ਬੱਚਿਆਂ ਨੂੰ ਨਸ਼ੇ ਪ੍ਰਤੀ ਆਦੀ ਕਰਦੇ ਨੇ, ਵੇਚਦੇ ਨੇ। ਉਸ ਸੰਬੰਧੀ ਮੈਂ ਉਸ ਬਸਤੀ ਵਿੱਚ ਜਾ ਕੇ, ਹਰ ਘਰ ਘਰ ਜਾ ਕੇ ਜਾਂ ਗਲੀ ਗਲੀ ਜਾ ਕੇ ਮੈਂ ਆਪਣਾ ਜਿਹੜਾ ਮੋਬਾਇਲ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਡਬਲ ਜ਼ੀਰੋ ਅੱਠ ਸੌ ਅਠਵੰਜਾ ਹਰ ਨਾਗਰਿਕ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਨੂੰ ਵੀ ਕੋਈ ਨਸ਼ੇ ਵੇਚਣ ਬਾਰੇ ਪਤਾ ਲੱਗਦਾ, ਉਹ ਮੈਨੂੰ ਇਸ ਨੰਬਰ 'ਤੇ ਇਤਲਾਹ ਦੇਵੇ। ਔਰ ਮੈਂ ਇਸ ਅਨਾਊਂਸਮੈਂਟ ਰਾਹੀਂ ਲੋਕਾਂ ਨਾਲ ਆਪਦਾ ਵੱਧ ਤੋਂ ਵੱਧ ਰਾਬਤਾ ਕਾਇਮ ਕਰਕੇ ਜੋ ਵੀ ਨਸ਼ੇ ਵਿਰੋਧੀ ਮੁਹਿੰਮ ਹੈ ਉਹਨੂੰ ਹੋਰ ਤੇਜ਼ ਕਰਕੇ ਨਸ਼ੇ ਦੇ ਸਮਗਲਰਾਂ ਨੂੰ ਜੋ ਸਾਨੂੰ ਫੜਨ ਵਿੱਚ ਲੋਕ ਸਹਿਯੋਗ ਦੇਣ ਅਤੇ ਅਸੀਂ ਕਾਮਯਾਬ ਹੋਈਏ।
ਸਰ, ਜਿਹੜੇ ਲੋਕ ਨਸ਼ਾ ਵੇਚਦੇ।
ਘੁਮਾਣ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਤੇ ਲੁੱਟਾਂ ਖੋਹ ਕਰਨ ਵਾਲੇ ਦੋ ਸਨੈਚਰਾਂ ਨੂੰ ਔਰਤ ਕੋਲੋਂ ਖੋਹੀਆਂ ਸੋਨੇ ਦੀਆਂ ਵਾਲੀਆਂ ਸਮੇਤ ਕਾਬੂ ਕੀਤਾ ਗਿਆ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਸਬ ਡਿਵੀਜ਼ਨ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਡੀਐਸਪੀ ਹਰਕ੍ਰਿਸ਼ਨ ਸਿੰਘ ਨੇ ਦੱਸਿਆ ਕਿ ਪੁਲਿਸ ਥਾਣਾ ਘੁਮਾਣ ਦੇ ਐਸਐਚਓ ਹਰਮੀਕ ਸਿੰਘ ਵੱਲੋਂ ਪੁਲਿਸ ਪਾਰਟੀ ਸਮੇਤ ਦੋ ਸਨੈਚਰਾਂ ਨੂੰ ਔਰਤ ਕੋਲੋਂ ਖੋਹੀਆਂ ਸੋਨੇ ਦੀਆਂ ਵਾਲੀਆਂ ਸਮੇਤ ਕਾਬੂ ਕੀਤਾ ਗਿਆ। ਉਹਨਾਂ ਦੱਸਿਆ ਹੈ ਕਿ ਕਾਬੂ ਕੀਤੇ ਗਏ ਵਿਅਕਤੀ ਰਾਸਤੇ ਵਿੱਚ ਜਾਂਦੀਆਂ ਔਰਤਾਂ ਦੀਆਂ ਸੋਨੇ ਦੀਆਂ ਵਾਲੀਆਂ ਅਤੇ ਚੈਨੀਆਂ ਝਪਟ ਕੇ ਖੋਹਣ ਦੇ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ।
ਹਾਂਜੀ ਡੀਐਸਪੀ ਸਾਹਿਬ, ਅੱਜ ਥਾਣਾ ਘੁਮਾਣ ਦੀ ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਵਾਲਾ ਗਰੋਹ ਕਾਬੂ ਕੀਤਾ, ਉਹਦੇ 'ਚ ਕਿੱਥੋਂ ਕਿੱਥੋਂ ਦੇ ਬੰਦੇ ਨੇ ਸ਼ਾਮਲ ਜਿਹੜੇ ਤੇ ਕਿੰਨੇ ਲੋਕ ਕਾਬੂ ਕੀਤੇ ਗਏ?
ਮਾਨਯੋਗ ਐਸਐਸਪੀ ਬਟਾਲਾ ਸੁਹੇਲ ਮੀਰ ਜੀ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਨਸ਼ਿਆਂ ਨੂੰ ਅਤੇ ਜਿਹੜੇ ਲੁੱਟਾਂ ਖੋਹਾਂ ਨੂੰ ਠੱਲ੍ਹ ਪਾਉਣ ਲਈ ਇੱਕ ਮੁਹਿੰਮ ਵਿੱਢੀ ਹੋਈ ਹੈ। ਇਸੇ ਤਰ੍ਹਾਂ ਇੱਕ ਉੱਨੀ ਤਰੀਕ ਨੂੰ ਇੱਕ ਵਾਰਦਾਤ ਹੋਈ ਸੀ। ਇੱਕ ਟੀਚਰ ਆਪਣੇ ਮੋਪੜ ਤੇ ਜਾ ਰਹੀ ਸੀ ਤੇ ਉਹਦੀ ਅਹ, ਉਹਨੂੰ ਘੇਰ ਕੇ ਉਹਦੇ ਉਹਨੂੰ ਜਿਹੜਾ ਆਪਣਾ ਸਨੈਚਰਾਂ ਨੇ ਉਹਨਾਂ ਦੇ ਕੋਲੋਂ ਉਹਦੀਆਂ ਬਾਲੀਆਂ ਖੋਹ ਲਈਆਂ ਸੀ ਤੇ ਉਹਦੇ ਸੰਬੰਧ ਵਿੱਚ ਜਿਹੜਾ ਆਪਣੇ ਐਸਐਚਓ ਘੁਮਾਣ ਹਰਮੀਕ ਨੇ ਬਹੁਤ ਮਿਹਨਤ ਕੀਤੀ ਹੈ ਤੇ ਉਹਨੇ ਮਿਹਨਤ ਕਰਕੇ ਜਿਹੜਾ ਇਹਨਾਂ ਦੋਨਾਂ ਸਨੈਚਰਾਂ ਨੂੰ ਕਾਬੂ ਕਰ ਲਿਆ। ਇਹਨਾਂ ਸਨੈਚਰਾਂ ਦੇ ਕੋਲੋਂ ਰਿਕਵਰੀ ਵੀ ਕਰ ਲਈ ਹੈ। ਸਨੈਚਰ ਹੈ ਗੁਰਸੇਵਕ ਸਿੰਘ ਹੈ ਤੇ ਇੱਕ ਜਸਪਾਲ ਸਿੰਘ ਬੀੜਾ ਬੱਜੂ ਦੇ ਨੇ ਤੇ ਇਹਨਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ ਹੋਈਆਂ, ਉਹਨਾਂ ਸੰਬੰਧ ਵਿੱਚ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਤੇ ਇਸੇ ਤਰ੍ਹਾਂ ਆਪਣਾ ਇਹਨਾਂ ਦੀ ਜੋ ਵੀ ਪੁੱਛਗਿੱਛ ਸਾਹਮਣੇ ਆਵੇਗਾ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹਨਾਂ ਕੋਲ ਕੀ ਕੀ ਰਿਕਵਰ ਹੋ ਗਿਆ ਤੇ ਇਹਨਾਂ ਦੀ ਰਿਮਾਂਡ ਵੀ ਲਿਆ ਜਾਊਗਾ?
ਇਹਨਾਂ ਦਾ ਰਿਮਾਂਡ ਲਿਆ ਹੋਇਆ। ਇਹਨਾਂ ਦੇ ਕੋਲ ਜਿਹੜੀ ਬਾਲੀਆਂ ਸੀ ਉਹ ਰਿਕਵਰ ਕੀਤੀਆਂ ਆਪਾਂ ਨੇ, ਬਾਕੀ ਉਹਨਾਂ ਦੀ ਪੁੱਛਗਿੱਛ ਹਾਲੇ ਚੱਲ ਰਹੀ ਹੈ।
ਹੋਰ ਕੋਈ ਸਰ ਇਹਨਾਂ ਕੋਲ ਹਥਿਆਰ ਵਗੈਰਾ ਬਰਾਮਦ ਕੀਤਾ ਜੀ?
ਨਹੀਂ, ਉਹਦੇ ਸੰਬੰਧ ਵਿੱਚ ਸਾਡੀ ਪੁੱਛਗਿੱਛ ਚੱਲ ਰਹੀ ਹੈ। ਇਹਨਾਂ ਸੰਬੰਧ ਇਹਨਾਂ ਦੇ ਖਿਲਾਫ ਪਹਿਲਾਂ ਵੀ ਜਿਹੜਾ ਆਪਣਾ ਮਤਲਬ ਲੁੱਟਾਂ ਖੋਹ ਦੇ ਪਰਚੇ ਦਰਜ ਆ ਤੇ ਹੁਣ ਵੀ ਜਿਹੜਾ ਹੋਰ ਉਹਨਾਂ ਨੇ ਕਿੱਥੇ ਲ- ਵਾਰਦਾਤ ਕੀਤੀ, ਉਹਦੇ ਸਾਰ ਪਤਾ ਕਰਾਇਆ ਜਾਵੇਗਾ। ਅਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅ, ਜਨਤਾ ਨੂੰ ਬੇਨਤੀ ਕਰਾਂਗਾ ਕਿ ਆਪਣਾ ਨਸ਼ਾ ਵੇਚਣ ਵਾਲੇ ਦੇ ਖਿਲਾਫ ਅਤੇ ਇਸ ਤਰ੍ਹਾਂ ਦੇ ਜਿਹੜਾ ਇਹ ਬੈਡ ਅਨਸਰ ਹੈ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਨੀ ਹੈ, ਸਾਡਾ ਸਾਥ ਦਿੱਤਾ ਜਾਵੇ। Thank you.
ਆਮ ਦੁਕਾਨਾਂ ਤੇ ਵੱਡੇ ਵੱਡੇ ਮਾਲਾਂ ਨਾਲੋਂ ਆਰਮੀ ਕੰਟੀਨ ਵਿੱਚ ਕਿਉਂ ਮਿਲਦਾ ਹੈ ਸਮਾਨ ਸਸਤਾ? ਗੁਰਦਾਸਪੁਰ ਦੇ ਵਿੱਚ ਅਰਧ ਸੈਨਿਕ ਬਲ ਕੈਂਟੀਨ ਚਲਾ ਰਹੇ ਆਰਮੀ ਦੇ ਸਾਬਕਾ ਕੈਪਟਨ ਹਰਭਜਨ ਸਿੰਘ ਨੇ ਦੱਸੀ ਅੰਦਰ ਦੀ ਗੱਲ। ਲੋਕਾਂ ਨੂੰ ਕਿਉਂ ਲੈਣਾ ਚਾਹੀਦਾ ਹੈ ਆਰਮੀ ਕੰਟੀਨ ਤੋਂ ਹੀ ਸਮਾਨ? ਤੇ ਆਰਮੀ ਦੇ ਸਾਬਕਾ ਕੈਪਟਨ ਹਰਭਜਨ ਸਿੰਘ ਨੇ ਖੋਲੀ ਹੈ ਗੁਰਦਾਸਪੁਰ ਦੇ ਪਿੰਡ ਖੋਜੇਪੁਰ ਰੋਡ ਤੇ ਆਮ ਲੋਕਾਂ ਲਈ ਅਰਧ ਸੈਨਿਕ ਕੰਟੀਨ।
ਮੈਂ ਹਰਭਜਨ ਸਿੰਘ, ਜੋ ਕਿ ਆਰਮੀ ਚੋਂ ਆਨਰੇਰੀ ਕੈਪਟਨ ਰਿਟਾਇਰਡ ਹੈਗਾ। ਅਸੀਂ ਅਰਧ ਸੈਨਿਕ ਕੰਟੀਨ ਖੋਲ੍ਹੀ ਹੈਗੀ ਹੈ, ਜੋ ਕਿ ਬੇਅੰਤ ਕਾਲਜ ਦੇ ਨਜ਼ਦੀਕ ਹੈਗੀ ਹੈ, ਖੋਜੇਪੁਰ ਰੋਡ 'ਤੇ। ਇਸ ਕੰਟੀਨ ਦੇ ਵਿੱਚ ਹਰ ਤਰ੍ਹਾਂ ਦਾ, ਯਾਨੀ ਕਿ ਡੇਲੀ ਯੂਜ਼ ਵਾਲੀ ਜੋ ਵੀ ਆਈਟਮ ਹੈਗੀ ਹੈ, ਇੱਕੋ ਛੱਤ ਥੱਲੇ ਤੁਹਾਨੂੰ ਪ੍ਰੋਵਾਈਡ ਕੀਤੀ ਜਾਏਗੀ। ਬਾਜ਼ਾਰ ਤੋਂ ਹਰ ਚੀਜ਼ ਦੇ ਉੱਤੇ ਤੁਹਾਨੂੰ ਡਿਸਕਾਊਂਟ ਮਿਲੇਗਾ। ਹਰ ਚੀਜ਼ ਯਾਨੀ ਕਿ ਬਾਜ਼ਾਰ ਨਾਲੋਂ ਸਸਤੀ ਹੈਗੀ ਹੈ। ਸਾਡੀ ਹਮੇਸ਼ਾ ਕੋਸ਼ਿਸ਼ ਇਹੋ ਹੀ ਰਹੇਗੀ ਕਿ ਗ੍ਰਾਹਕ ਨੂੰ ਪਿਓਰ ਤੋਂ ਪਿਓਰ ਸਮਾਨ, ਯਾਨੀ ਕਿ ਜੋ ਕੰਪਨੀ ਤੋਂ ਵੈਰਾਈਟੀ ਚੱਲ ਰਹੀ ਹੈਗੀ ਹੈ, ਉਹੋ ਹੀ ਵੈਰਾਈਟੀ ਮਿਲੇਗੀ, ਕਿਉਂਕਿ ਸਾਡਾ ਡਿਪੂ ਜਿਹੜਾ ਸਾਨੂੰ ਕੰਟੀਨ ਨੂੰ ਅਲਾਟ ਹੋਇਆ ਹੈਗਾ, ਉਹ ਜੰਮੂ ਹੈਗਾ। ਕੰਪਨੀਆਂ ਜਿਹੜੀਆਂ ਹੈਗੀਆਂ, ਡਾਇਰੈਕਟ ਸਮਾਨ ਜੰਮੂ ਨੂੰ ਪ੍ਰੋਵਾਈਡ ਕਰਦੀਆਂ ਹੈਗੀਆਂ। ਜੰਮੂ ਤੋਂ ਹੀ ਸਮਾਨ ਜਿਹੜਾ ਹੈਗਾ, ਸਾਡੀ ਡਿਮਾਂਡ ਦੇ ਮੁਤਾਬਕ ਸਾਡੇ ਕੋਲ ਪਹੁੰਚਦਾ ਹੈਗਾ, ਜਿਹਦੇ ਉੱਤੇ ਕੋਈ ਵੀ ਐਡੀਸ਼ਨਲ ਟੈਕਸਿਸ ਵਗੈਰਾ ਨਹੀਂ ਹੈਗੇ, ਕੋਈ ਚਾਰਜਿਸ ਨਹੀਂ ਹੈਗੇ। ਇਸ ਕਰਕੇ ਯਾਨੀ ਕਿ ਗ੍ਰਾਹਕ ਨੂੰ ਯਾਨੀ ਕਿ ਮੈਕਸਿਮਮ ਡਿਸਕਾਊਂਟ ਇਹਦੇ ਉੱਤੇ ਦਿੱਤਾ ਜਾਂਦਾ ਹੈਗਾ। ਸਾਡੀ ਇਹੋ ਹੀ ਰਿਕੁਐਸਟ ਹੈਗੀ ਹੈ ਕਿ ਇੱਕ ਦਫਾ ਆ ਕੇ ਵਿਜ਼ਿਟ ਕਰੋ ਇੱਥੇ, ਆਪਣੀ ਘਰ ਦੀ ਲਿਸਟ ਤਿਆਰ ਕਰਕੇ ਲਿਆਓ, ਜ਼ਰੂਰਤ ਦੇ ਮੁਤਾਬਕ ਇੱਥੋਂ ਸਮਾਨ ਲੈ ਕੇ ਜਾਓ, ਤਾਂ ਕਿ ਤੁਹਾਨੂੰ ਇਹ ਪਤਾ ਲੱਗੇਗਾ ਕਿ ਸਾਨੂੰ ਪਿਓਰ ਸਮਾਨ ਮਿਲਿਆ ਹੈਗਾ, ਬਾਜ਼ਾਰ ਤੋਂ ਵਧੀਆ ਹੈਗਾ ਔਰ ਬਾਜ਼ਾਰ ਨਾਲੋਂ ਸਸਤਾ ਹੈਗਾ।
ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਨਾਬਾਲਗ ਲੜਕੀ ਨੇ ਬੱਚੇ ਨੂੰ ਜਨਮ ਦਿੱਤਾ। ਫਿਲਹਾਲ ਮਾਂ ਤੇ ਬੱਚਾ ਬਿਲਕੁਲ ਠੀਕ ਹਨ, ਪਰ ਲੜਕੀ ਨਾਬਾਲਗ ਹੈ, ਜਦਕਿ ਉਸ ਨਾਲ ਸੰਬੰਧ ਬਣਾਉਣ ਵਾਲਾ ਨੌਜਵਾਨ ਬਾਲਗ ਹੈ, ਜਿਸ ਕਾਰਨ ਇਹ ਮਾਮਲਾ ਪੁਲਿਸ ਦੇ ਨਾਲ-ਨਾਲ ਬਾਲ ਭਲਾਈ ਕਮੇਟੀ ਦੇ ਧਿਆਨ ਵਿੱਚ ਹੈ ਅਤੇ ਦੋਵਾਂ ਧਿਰਾਂ ਨੂੰ ਭਲਾਈ ਕਮੇਟੀ ਦੇ ਸਾਹਮਣੇ ਪੇਸ਼ ਕੀਤਾ ਜਾਵੇਗਾ ਸੋਮਵਾਰ ਨੂੰ ਅਤੇ ਜੋ ਵੀ ਫੈਸਲਾ ਹੋਵੇਗਾ ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਅੱਜ ਸਾਨੂੰ ਸਵੇਰੇ ਐਸਐਮਓ ਸਾਹਿਬ ਵੱਲੋਂ ਲੈਟਰ ਆਈ ਸੀ ਕਿ ਇੱਕ ਸਤਾਰਾਂ ਸਾਲ ਦੀ ਬੱਚੀ ਨੇ ਅ, ਇੱਕ ਬੱਚੇ ਨੂੰ ਜਨਮ ਦਿੱਤਾ ਹੈ। ਅ, ਸਰ, ਮੇਰੇ ਨਾਲ ਅ, ਮਾਨਯੋਗ ਸੀ ਡਬਲਿਊ ਸੀ ਦੇ ਮੈਂਬਰ ਸ੍ਰੀ ਰਤਨ ਸਰ ਜੀ, ਵਨ ਸਟਾਪ ਸੈਂਟਰ ਦੇ ਇੰਚਾਰਜ ਅਨੂ ਮੈਮ, ਸਾਡੀ ਟੀਮ ਇੱਥੇ ਮੌਕੇ ਤੇ ਪਹੁੰਚੀ। ਆ ਕੇ ਦੇਖਿਆ, ਬੱਚਾ ਵੀ ਠੀਕ ਹੈ ਤੇ ਮਦਰ ਵੀ ਠੀਕ ਹੈ, ਦੋਨੇ ਜਣੇ ਠੀਕ ਨੇ। ਬਾਕੀ ਆਪਾਂ ਅ, ਉਹਦੀ ਜਿਹੜੀ ਅਗਲੀ ਕਾਰਵਾਈ ਹੈ ਉਹ ਕਰ ਰਹੇ ਹਾਂ, ਉਹਨੂੰ ਦੇਖ ਰਹੇ ਹਾਂ।
ਕੀ ਕੀ ਕਾਰਵਾਈ ਬਣਦੀ ਕਾਨੂੰਨ ਤੌਰ ਕਾਨੂੰਨੀ ਤੌਰ ਤੇ?
ਸਰ, ਇਹਦੀ ਇਸ ਤਰ੍ਹਾਂ ਵਾ ਕਿ ਦੇਖੋ, ਕੁੜੀ ਅੰਡਰ ਏਜ ਹੈ। ਪਹਿਲਾਂ ਤਾਂ ਕੁੜੀ ਆਪਣੇ ਸਹੁਰੇ ਪਰਿਵਾਰ ਕੋਲ ਨਹੀਂ ਜਾਏਗੀ। ਉਸ ਕੁੜੀ ਨੂੰ ਆਪਾਂ ਦੇਖਣੇ ਆ ਕਿ ਉਹ ਕੁੜੀ ਦਾ ਪ੍ਰੈਜ਼ੈਂਟ ਪੋਜੀਸ਼ਨ ਕੀ ਹੈ। ਪ੍ਰੈਜ਼ੈਂਟ ਪੋਜੀਸ਼ਨ ਦੇਖ ਕੇ ਜੇਕਰ ਉਹਦੇ ਮਦਰ ਕਹਿੰਦੇ ਆ ਕਿ ਆਪਾਂ ਕੁੜੀ ਨੂੰ ਅ, ਰੱਖਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਪਹਿਲਾਂ ਤੇ ਆਪਾਂ ਸੀਡਬਲਯੂਸੀ ਅੱਗੇ ਪ੍ਰੋਡਿਊਸ ਕਰਾਂਗੇ, ਸੀਡਬਲਯੂਸੀ ਅੱਗੇ ਬਿਆਨ ਹੋਣਗੇ, ਅੱਗੋਂ ਸੀਡਬਲਯੂਸੀ ਡਿਸੀਜਨ ਲਏਗੀ ਕਿ ਆਪਾਂ ਨੂੰ ਕਿਸ ਤਰ੍ਹਾਂ ਕਰਨਾ।
ਕੋਈ ਰੋਕ ਕੋਈ ਰੋਕ ਰੱਬ ਲਾਇਆ ਕਿਦਾਂ ਬੱਚਾ ਕਿਦਾ?
ਸਰ, ਉਹਨਾਂ ਨੇ ਕੁਛ ਨਹੀਂ ਕਿਹਾ। ਉਹਨੇ ਕਿਹਾ ਕਿ ਮੇਰੀ ਰਿੰਗ ਸੈਰਾਮਨੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ, ਉਹਦੇ ਇਨ-ਲਾਜ਼ ਵੀ ਇੱਥੇ ਨਾਲ ਹੀ ਨੇ।
ਦੋਨਾਂ ਪਰਿਵਾਰਾਂ ਤੇ ਕਾਰਵਾਈ ਹੋਏਗੀ?
ਸਰ, ਉਹ ਸੀਡਬਲਯੂਸੀ ਡਿਸੀਜਨ ਲਏਗੀ।
ਕਹਿੰਦੇ ਬੱਚੀ ਗਿਆਰ੍ਹਵੀਂ ਪੜ੍ਹਦੀ ਪਈ ਹੈ ਜੇ।
ਕੁੜੀ ਪਲੱਸ ਵਨ ਚ ਹੈ, ਕੁੜੀ ਨੇ ਇਹੀ ਗੱਲ ਕਹੀ ਹੈ। ਹੁਣ ਅੱਗੋਂ ਜੋ ਫੈਸਲਾ ਹੋਏਗਾ ਸੀਡਬਲਯੂਸੀ ਪਹਿਲਾਂ ਦੇਖਾਂਗੇ, ਪੂਰੇ ਲਵਾਂਗੇ ਜਾਇਜ਼ਾ ਲੈ ਕੇ ਉਸ ਤੋਂ ਬਾਅਦ ਸੀਡਬਲਯੂਸੀ।
ਮੁੰਡਾ ਵੀ ਨਾਬਾਲਗ ਹੈਗਾ?
ਮੁੰਡਾ ਕਹਿੰਦੇ ਵੀਹ ਸਾਲ ਦਾ, ਹਾਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ। ਲੜਕੀ ਦਾ ਪ੍ਰੂਫ ਤੇ ਦੇਖ ਲਿਆ, ਉਹ ਆਏਗਾ ਦੇਖ ਕੇ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਸਾਰਾ, ਸਰ, ਮੈਂ ਤੁਹਾਨੂੰ ਕਹਿਣਾ, ਆਪਾਂ ਜਸਟ ਆਏ ਆ, ਆ ਕੇ ਪੂਰੀ ਦੇਖ ਕੇ ਸੀਡਬਲਯੂਸੀ ਅੱਗੇ ਪ੍ਰੋਡਿਊਸ ਕਰਾਂਗੇ, ਜੋ ਡਿਸੀਜਨ ਲੈਣਗੇ ਉੱਦਾਂ ਆਏਗਾ।
ਮੈਂ ਰਤਨ ਲਾਲ, ਸੀਡਬਲਯੂਸੀ ਮੈਂਬਰ। ਜਾਣਕਾਰੀ ਇਹ ਮਿਲੀ ਸੀ ਕਿ ਇੱਕ ਅ, ਨਾਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਹੈ ਔਰ ਇਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਸੀਂ ਬੱਚੇ ਦੇ ਬਾਰੇ ਫੈਸਲਾ ਕਰਾਂਗੇ, ਪਰਿਵਾਰ ਨੂੰ ਪੁੱਛ ਕੇ, ਲੜਕੀ ਨੂੰ ਪੁੱਛ ਕੇ ਵੀ ਕੀ ਉਹ ਬੱਚੇ ਨੂੰ ਰੱਖਣਾ ਚਾਹੁੰਦੇ ਨੇ ਜਾਂ ਬੱਚੇ ਨੂੰ ਉਹ ਸਰੈਂਡਰ ਕਰਨਾ ਚਾਹੁੰਦੇ ਨੇ। ਜੋ ਸਰੈਂਡਰ ਕਰਨਾ ਚਾਹੁਣਗੇ ਤਾਂ ਅਸੀਂ ਬੱਚੇ ਨੂੰ ਜਲੰਧਰ ਸ਼ਿਫਟ ਕਰਾਂਗੇ ਔਰ ਉੱਥੇ ਇਹਦੀ ਦੇਖਭਾਲ ਲਈ ਉਹ ਹੋਮ ਵਿੱਚ ਬੱਚਾ ਜਾਏਗਾ ਔਰ ਉਹਦੀ ਪਰਵਰਿਸ਼ ਉੱਥੇ ਹੋਏਗੀ।
ਬਟਾਲਾ ਦੇ ਨੌਜਵਾਨ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਅੱਜ ਅਗਰਵਾਲ ਸਮਾਜ ਦੀ ਮੰਗ ਨੂੰ ਪੂਰਾ ਕਰਦਿਆਂ ਅਗਰਵਾਲ ਭਾਈਚਾਰੇ, ਉਦਯੋਗਪਤੀਆਂ ਤੇ ਵੱਖ-ਵੱਖ ਸ਼ਖਸੀਅਤਾਂ ਦੇ ਵੱਡੇ ਇਕੱਠ ਦੀ ਹਾਜ਼ਰੀ ਵਿੱਚ ਮਹਾਰਾਜਾ ਅਗਰਸੈਨ ਚੌਂਕ ਦਾ ਉਦਘਾਟਨ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ। ਇਸ ਮੌਕੇ ਮਹਾਰਾਜਾ ਅਗਰਸੈਨ ਜੀ ਦੀ ਮੂਰਤੀ ਵੀ ਸਥਾਪਿਤ ਕੀਤੀ ਗਈ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਜੇ ਪਰਮਾਤਮਾ ਨੇ ਇੱਕ ਬਤੌਰ ਐਮਐਲਏ ਬਣਾ ਕੇ ਡਿਊਟੀ ਲਾਈ ਤੇ ਮੈਨੂੰ ਮਾਣ ਵੀ ਇਸ ਗੱਲ ਦਾ ਵੀ ਉਹ ਪਰਮਾਤਮਾ ਸਾਡੇ ਤੋਂ ਉਹ ਕੰਮ ਲੈ ਰਿਹਾ ਜਿਹੜੇ ਅੱਜ ਤੱਕ ਕਦੇ ਹੋਏ ਨਹੀਂ ਸੀ।
ਅਗਰਵਾਲ ਸਮਾਜ ਦੀ ਬੜੀ ਲੰਮੇ ਸਮੇਂ ਤੋਂ ਮੰਗ ਸੀ, ਦੋ ਹਜ਼ਾਰ ਦਸ ਤੋਂ ਤੁਰੀ ਆ ਰਹੀ ਸੀ ਵੀ ਇੱਕ ਸਾਡਾ ਚੌਂਕ ਹੈ ਜੀ, ਆਪਾਂ ਚਾਹੁੰਦੇ ਹਾਂ ਚੌਂਕ ਬਣੇ ਸਾਡਾ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਹਮੇਸ਼ਾ ਅਣਦੇਖਾ ਕੀਤਾ ਤੇ ਇਹਨਾਂ ਨੂੰ ਮੈਂ ਕਹਿ ਸਕਦਾ ਵੀ ਜੋ ਇੱਜ਼ਤ ਮਾਣ ਸਤਿਕਾਰ ਦੇਣਾ ਚਾਹੀਦਾ ਸੀ ਉਹ ਦੇ ਨਹੀਂ ਸਕੇ। ਜਦੋਂ ਮੈਨੂੰ ਅੱਜ ਵੀ ਯਾਦ ਹੈ, ਜਦੋਂ ਮੇਰੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਗਈ, ਮੈਨੂੰ ਦੱਸਿਆ ਗਿਆ ਸਾਡੇ ਸਮੂਹ ਬਟਾਲੇ ਦੇ, ਮੈਂ ਕਹਿ ਸਕਦਾ ਸਾਡੇ ਡੀਸੀ ਸਾਹਿਬ ਦੇ ਫਾਦਰ ਸਾਹਿਬ, ਸਾਡੇ ਰਾਸ਼ਟਰੀ ਪ੍ਰਧਾਨ ਜੀ, ਸਾਡੇ ਵੱਡੇ ਭਾਜੀ ਆਸ਼ੂ ਹੋਣੀ, ਬਦੀਸ਼ ਹੋਣੀ, ਸਾਰੇ ਅੰਜਲ ਹੋਣੀ, ਸਾਰੀ ਟੀਮ ਜਿਹੜੀ ਆ, ਜਦੋਂ ਇੱਕ ਮੰਗ ਸੀ ਇਹ ਵਾਲੀ ਮੇਰੇ ਧਿਆਨ ਦੇ ਵਿੱਚ ਜਦੋਂ ਆਈ, ਮੈਂ ਇਹਨਾਂ ਨੂੰ ਇੱਕੋ ਗੱਲ ਕਹੀ, ਮੈਂ ਕਿਹਾ ਫਿਕਰ ਨਾ ਕਰੋ ਜੀ, ਆਪਾਂ ਤਗੜੇ ਹੋ ਕੇ ਇਹਨੂੰ ਪੂਰਨ ਕਰਦੇ ਹਾਂ, ਕਿਉਂਕਿ ਉਸ ਪ੍ਰਭੂ ਦਾ ਕੰਮ ਹੈ। ਮੈਂ ਵੀ ਚਾਹੁੰਦਾ ਸਾਂ ਵੀ ਜਦੋਂ ਵੀ ਕੋਈ ਸੰਗਤ ਬਾਹਰੋਂ ਅੰਮ੍ਰਿਤਸਰੋਂ ਆਵੇ, ਆ ਕੇ ਜਦੋਂ ਵੀ ਨਤਮਸਤਕ ਹੋਣ ਤੇ ਭਗਵਾਨ ਦੇ ਸਾਹਮਣੇ ਨਤਮਸਤਕ ਹੋਣ। ਸੋ ਅੱਜ ਉਸ ਚੌਂਕ ਦਾ ਜਿਹੜਾ ਉਦਘਾਟਨ ਕੀਤਾ ਗਿਆ ਹੈ ਔਰ ਉਹਦੇ ਵਿੱਚ ਸਾਡੇ ਦੇਸ਼ ਦੇ ਅਗਰਵਾਲ ਸਭਾ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਆਏ ਨੇ, ਗੋਪਾਲ ਸ਼ਰਮਾ ਜੀ, ਸਾਡੇ ਗੋਪਾਲ ਸ਼ਰਨ ਗਰਗ ਜੀ, ਗੋਪਾਲ ਸ਼ਰਨ ਅਗਰਵਾਲ ਜੀ, ਉਹ ਵੀ ਪਹੁੰਚੇ ਨੇ ਵਿਸ਼ੇਸ਼ ਉਚੇਚੇ ਤੌਰ ਤੇ। ਸਾਡੇ ਮੈਂ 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 ਸੁਰਿੰਦਰ ਨਹੀਂ ਕਹਿਣਾ ਜੀ, ਮੈਂ ਇਹੋ ਕਹਿਣਾ ਜੀ, ਸਾਡੇ ਹਿਮਾਂਸ਼ੂ ਵੱਡੇ ਭਰਾ ਮੇਰੇ ਡੀਸੀ ਸਾਹਿਬ ਜਿਹੜੇ, ਉਹਨਾਂ ਦੇ ਫਾਦਰ ਸਾਹਿਬ, ਉਹ ਵੀ ਬੱਚਾ ਇਹਨਾਂ ਦਾ ਤੇ ਮੈਂ ਵੀ ਉਹਨਾਂ ਦੇ ਬੱਚਾ ਜੀ, ਸੋ ਇਹ ਵੀ ਪਹੁੰਚੇ ਨੇ ਜੀ। ਸੋ ਕਹਿਣ ਦਾ ਭਾਵ ਇਹ ਬਜ਼ੁਰਗ ਨੇ ਸਾਡੇ, ਸਾਡੀ ਸਾਰੀ ਸਮੁੱਚੀ ਟੀਮ ਹੈ ਜਿਹੜੀ ਇਕਸਾਰ ਹੋ ਕੇ ਇਹ ਜਿਹੜਾ ਪਹਿਲ ਕਦਮੀ ਜਿਹੜੀ ਸਾਡੇ ਅੰਕਲ ਸੁਰਿੰਦਰ ਹੋਣਾ ਦੇ ਇਹਨਾਂ ਦੀ ਸੋਚ ਸੀ ਵੀ ਇਸ ਪਰਿਵਾਰ ਨੂੰ ਸਾਰੇ ਨੂੰ ਇਕੱਠੇ ਕਰਕੇ ਇੱਕ ਪਲੇਟਫਾਰਮ ਤੇ ਲਿਆਂਦਾ ਜਾਵੇ, ਇਹ ਸਭ ਤੋਂ ਵਧੀਆ ਵਧੀਆ ਪਲੇਟਫਾਰਮ ਜਿਹੜਾ ਸਾਨੂੰ ਇਹ ਨਜ਼ਰ ਆਇਆ ਔਰ ਅੱਜ ਇੱਕ ਛੱਤ ਥੱਲੇ ਸਾਰਾ ਪਰਿਵਾਰ ਜਿਹੜਾ ਇਕੱਠਾ ਹੋਇਆ ਔਰ ਮੈਂ ਰਿਣੀ ਆ ਔਰ ਮੈਨੂੰ ਮਾਣ ਵੀ ਆ ਵੀ ਇਸੇ ਤਰ੍ਹਾਂ ਮੈਂ ਬਟਾਲੇ ਦਾ ਵਿਕਾਸ ਕਰਨਾ ਚਾਹੁੰਦਾ। ਜਿਹੜੇ ਜਿਹੜੇ ਵੀ ਮੇਰੇ ਕੋਲ ਪਰਮਾਤਮਾ ਕੰਮ ਲੈ ਸਕਦਾ, ਮੈਂ ਆਪਣੇ ਵੱਲੋਂ ਮਿਹਨਤ ਕਰ ਰਿਹਾ ਔਰ ਮੈਂ ਆਪਣੇ ਲੋਕਾਂ ਨੂੰ ਵੀ ਇਹੋ ਮੈਸੇਜ ਦਿੰਦਾ ਵੀ ਕਈ ਵਾਰੀ ਸਾਨੂੰ ਨਾ ਪਤਾ ਲੱਗੇ ਤੇ ਮੈਨੂੰ ਆ ਕੇ ਜ਼ਰੂਰ ਦੱਸੋ ਵੀ ਆਪਾਂ ਆਪਣੇ ਸ਼ਹਿਰ ਵਾਸਤੇ ਵਧੀਆ ਬਿਹਤਰੀ ਲਈ ਆਹ ਕੰਮ ਕਰ ਸਕਦੇ ਹਾਂ। ਮੈਂ ਹਮੇਸ਼ਾ ਉਸ ਕੰਮ ਲਈ ਤਤਪਰ ਰਹੂੰਗਾ ਔਰ ਮੈਨੂੰ ਅੱਜ ਇਸ ਗੱਲ ਦਾ ਮਾਣ ਆ, ਇਹ ਜਿਹੜਾ ਚੌਂਕ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ, ਜਦੋਂ ਤੱਕ ਇੰਡੀਆ ਦੇ ਵਿੱਚ ਸਾਡੀ ਹਕੂਮਤ ਰਹੂਗੀ, ਇਹ ਆਉਣ ਵਾਲੀਆਂ ਪੀੜ੍ਹੀ ਦਰ ਪੀੜ੍ਹੀ ਜਿਹੜਾ ਇਹ ਅਗਰਸੈਨ ਚੌਂਕ ਦੇ ਨਾਂ ਤੇ ਅਸੀਂ ਰਹੀਏ ਨਾ ਰਹੀਏ, ਪਰ ਮੈਂ ਇਹ ਗੱਲ ਕਹਿ ਸਕਦਾ ਸਾਡੇ ਬੱਚੇ, ਬੱਚਿਆਂ ਦੇ ਅੱਗੋਂ ਬੱਚੇ, ਇਹ ਪੀੜ੍ਹੀ ਦਰ ਪੀੜ੍ਹੀ ਜਦੋਂ ਤੱਕ ਸਾਡੇ ਦੇਸ਼ ਦੀ ਸਾਡੀ ਹਕੂਮਤ ਰਹੀ, ਉਦੋਂ ਤੱਕ ਇਹ ਚੌਂਕ ਜਿਹੜਾ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨਾਂ ਲੈਂਦੀਆਂ।
सबसे पहले कलयुग के अवतारी, गरीबों के मसीहा भगवान अग्रसेन जी के चरणों में कोटि कोटि नमन करता हूं। उसके बाद ये गुरुओं की भूमि है, ये शहीदों की भूमि है, पूरे समाज की ओर से मैं उनको नमन करता हूं। आज पूरे अग्रवाल समाज के लिए, बटाला के समाज के लिए ये बड़ी खुशी का दिन है कि सबके मन में बहुत दिनों से एक सपना था कि कलयुग के अवतारी, गरीबों के मसीहा और कलयुग में धर्म के संस्थापक भगवान अग्रसेन जी की मूर्ति का अनावरण बटाला के मुख्य चौराहे पर हो और उस चौराहे के लिए हमारे बटाला के विधायक भाई अमन शेर सिंह जी ने और हमारे पंजाब प्रांत के प्रदेश के अध्यक्ष भाई सुरेंद्र अग्रवाल जी ने और बटाला के पूरे समाज के लोगों ने, फिर वो अग्रवाल सभा है, हमारी युवा समिति है, हमारी महिला समिति है, सब लोगों ने जो सहयोग दिया, मैं अखिल भारतीय अग्रवाल सम्मेलन की ओर से उन सबका कोटि कोटि धन्यवाद करता हूं।
आप सबसे अनुरोध है कि आगे का कार्यक्रम।
ਮਾਮਲਾ ਬਟਾਲਾ ਸਾਹਮਣੇ ਆਇਆ, ਜਿੱਥੇ ਇੱਕ ਮਹਿਲਾ ਪੁਲਿਸ ਅਧਿਕਾਰੀ ਅਤੇ ਉਸਦੇ ਪਰਿਵਾਰ ਵੱਲੋਂ ਆਪਣੇ ਗੁਆਂਢ ਰਹਿੰਦੇ ਸਾਬਕਾ ਫੌਜੀ ਤੇ ਆਪਸੀ ਝਗੜੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈ, ਪਰ ਮੀਡੀਆ ਪਲੇਟਫਾਰਮ ਤੇ ਪ੍ਰਮੁੱਖਤਾ ਨਾਲ ਚੱਲੀ। ਉੱਥੇ ਹੀ ਇਸ ਮਾਮਲੇ 'ਚ ਦੋਵਾਂ ਧਿਰਾਂ ਵੱਲੋਂ ਪੁਲਿਸ ਵਿੱਚ ਸ਼ਿਕਾਇਤ ਵੀ ਦਿੱਤੀ ਗਈ, ਜਿਸ ਦੀ ਜਾਂਚ ਚੱਲ ਰਹੀ ਹੈ। ਲੇਕਿਨ ਹੁਣ ਉਕਤ ਮਹਿਲਾ ਪੁਲਿਸ ਅਧਿਕਾਰੀ ਕੁਲਵਿੰਦਰ ਕੌਰ ਨੇ ਵੀ ਕੈਮਰੇ ਸਾਹਮਣੇ ਆ ਕੇ ਝਗੜੇ ਅਤੇ ਵੀਡੀਓ ਦੀ ਅਸਲ ਸੱਚਾਈ ਦੱਸੀ ਹੈ।
ਮੇਰਾ ਨਾਮ ਜੀ, ਮੈਂ ਰਿਟਾਇਰ ਫੌਜੀ ਹਾਂ, ਪ੍ਰੇਮ ਸਿੰਘ ਮੇਰਾ ਨਾਮ ਆ। ਗੱਲ ਉਹ ਦਿਨ ਮੈਂ ਇੱਥੇ ਆਪਣੇ ਗੁਆਂਢ 'ਚ ਅੱਜ ਤੱਕ ਨਹੀਂ ਹੁੰਦਾ, ਠੀਕ ਹੈ ਜੀ। ਮੈਂ ਇਹਨਾਂ ਨੂੰ ਮੈਨੂੰ ਮਿਲਦੇ ਆ, ਸੱਤ ਸੱਤ ਕਰੀਦੀ ਆ ਵੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਨਾਂ ਦੇ ਤੱਕ ਰਿਸ਼ਤੇਦਾਰਾਂ ਨੂੰ ਮੈਂ ਇਹ ਕਿਹਾ ਵਾ, ਸਤਿ ਸ਼੍ਰੀ ਅਕਾਲ ਬੁਲਾਈ ਦੀ ਆ, ਕਿਸੇ ਨਾਲ ਅੱਜ ਤੱਕ ਵੈਰ ਨਹੀਂ ਹੋਈ, ਕੁਛ ਨਹੀਂ ਹੋਇਆ। ਉੱਦਣ ਜਿਹੜੀ ਗੱਲ ਹੋਈ ਆ, ਉੱਦਣ ਵੀ ਇਹ ਮਾਵਾਂ ਧੀਆਂ ਉੱਥੇ ਬਾਹਰ ਖੜੀਆਂ ਸੀ। ਇਹਨਾਂ ਨੂੰ ਮੈਂ ਇੱਕ ਹੀ ਗਈ, ਮੈਂ ਸਤਿ ਸ਼੍ਰੀ ਅਕਾਲ ਬੁਲਾ ਕੇ ਫਿਰ ਮੈਂ ਗਿਆ। ਜਿੱਦਾਂ ਮੈਂ ਨਿਕਲਿਆ ਕਿਤੇ ਮੁੰਡਾ ਮੇਰਾ ਬਾਹਰ ਖੜਾ ਸੀ ਉਸ ਟਾਈਮ 'ਤੇ, ਤੇ ਇਹ ਮਾਵਾਂ ਧੀਆਂ ਕਹਿਣ ਲੱਗ ਪਈ, ਕਹਿੰਦੀ ਕਹਿੰਦੀ ਫੌਜੀ ਤੇ ਕਰਾਏਗਾ। ਤੇ ਮੇਰੇ ਬੇਟੇ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਆਂਟੀ ਤੁਸੀਂ ਇੱਦਾਂ ਕਿਉਂ ਕਹਿੰਦੇ ਫੌਜੀ ਕਰਾਏਗਾ। ਉਹ ਆਈ ਆ ਉਹਦੀ ਕੁੜੀ, ਉਹਨੇ ਆਣ ਕੇ ਥੱਪੜ ਮਾਰਤਾ ਤੇ ਬਸ ਮੈਂ ਤਾਂ ਨਿਕਲ ਗਿਆ ਬਾਜ਼ਾਰ ਵਾਸਤੇ। ਮੈਨੂੰ ਮੈਂ ਕਰੀਬ ਤਿੰਨ ਜਾਂ ਚਾਰ ਮਿੰਟ ਬਾਅਦ ਕਾਲ ਆ ਗਈ ਮੁੰਡੇ ਦੀ, ਕਹਿੰਦਾ ਪਾਪਾ ਆਹ ਗੱਲ ਹੋ ਗਈ। ਮੈਂ ਜਿੱਦਾਂ ਆਇਆ ਇੱਥੇ ਘਰੇ, ਮੈਂ ਹਾਲੇ ਗੱਡੀ ਖੜੀ ਕੀਤੀ ਆ, ਇਹਨਾਂ ਮੈਨੂੰ ਧੂ ਕੇ ਅੰਦਰ ਕੀਤਾ ਵਾ। ਇਹਨਾਂ ਦਾ ਪੂਰਾ ਪਰਿਵਾਰ ਇੱਥੇ ਜਿੰਨੇ ਹੀ ਖੜੇ ਸੀ ਉਹ ਮੈਨੂੰ ਅੰਦਰ ਲੈ ਕੇ ਚਲ ਗਏ ਆ। ਇਹਨਾਂ ਨੇ ਮੇਰੇ ਹੱਥ ਚੁੱਕਿਆ ਸਾਰਿਆਂ ਨੇ, ਠੀਕ ਹੈ ਜੀ। ਮੈਂ ਕੁਛ ਨਹੀਂ ਕੀਤਾ, ਮੈਂ ਇਹਨਾਂ ਨੂੰ ਸਿਰਫ ਇਹ ਪੁੱਛਣ ਡਿਆ ਵੀ ਕੀ ਹੋਇਆ ਕੀ, ਇਹ ਦੱਸੋ ਤਾਂ ਗੱਲ ਕੀ ਆ। ਮੈਂ ਤਾਂ ਇਹਨਾਂ ਨੂੰ ਪੁੱਛਣ ਡਿਆ, ਮੈਨੂੰ ਆਏ ਸਿੱਧਾ ਇਹਨਾਂ ਨੇ ਮੈਨੂੰ ਗੱਡੀ 'ਚੋਂ ਮੈਂ ਜਿੱਦਾਂ ਉਤਰਿਆ ਮੈਨੂੰ ਅੰਦਰ ਲੈ ਗਏ ਬਸ।
ਇਹ ਜੀ ਉਹਨਾਂ ਦੀ ਗੱਡੀ ਲੱਗੀ ਸਾਡੇ ਬੂਹੇ ਗਾੜੀ ਤੇ ਮੇਰੀ ਬੇਟੀ ਆਈ ਤੇ ਉੱਧਰੋਂ ਮੈਂ ਵੀ ਡਿਊਟੀ ਤੋਂ ਆ ਗਈ। ਅਸੀਂ ਗੱਡੀ ਦਾ ਮੂੰਹ ਮੋੜਨਾ ਸੀ ਤੇ ਜਿਹੜਾ ਫੌਜੀ ਸੀ ਗੱਡੀ ਦੇ ਵਿੱਚ ਸੀਗਾ ਤੇ ਆਪਣੀ ਘਰਵਾਲੀ ਨਾਲ ਗਲਤ ਹਰਕਤਾਂ ਕਰਨ ਡਿਆ ਸੀ। ਮੈਂ ਕਿਹਾ ਫੌਜੀ ਸਾਹਿਬ ਵੀ ਥੋੜ੍ਹਾ ਜਿਹਾ ਗੱਡੀ ਪਿਛਾਂਹ ਕਰ ਲਓ। ਕੁੜੀਆਂ ਨੇ ਚਾਰ ਵਾਰ ਹਾਰਨ ਵੀ ਦਿੱਤਾ, ਉਹਨੇ ਗੱਡੀ ਨਹੀਂ ਪਰਾਂ ਕੀਤੀ। ਮੈਂ ਇਹ ਜਿਹੜੀਆਂ ਗਲਤ ਹਰਕਤਾਂ ਕਰਨ ਡੇ, ਤੁਸੀਂ ਆਪਣੇ ਅੰਦਰ ਜਾ ਕਰੋ, ਬਾਹਰ ਨਹੀਂ ਕਰੀਦੀਆਂ। ਤੇ ਫੌਜੀ ਸਾਹਿਬ ਤੇ ਬੋਲਿਆ ਨਹੀਂ, ਉਹਦਾ ਮੁੰਡਾ ਬੋਲਣ ਲੱਗ ਪਿਆ ਗਲਤ ਮਲਤ ਆ ਕੇ, ਅੰਦਰੋਂ ਨਿਕਲਿਆ ਵਾ। ਜਦੋਂ ਅੰਦਰੋਂ ਨਿਕਲਿਆ ਬੋਲਿਆ ਵਾ ਤੇ ਅਸੀਂ ਉੱਥੇ ਲਾਗੇ ਆ ਗਏ ਤਾਂ ਉਹਨਾਂ ਹਟੋ ਹਟਾਈ ਕਰਤੀ। ਮੈਂ ਆਪਣੇ ਘਰ ਵੜ ਗਈ ਹਾਂ, ਗੁੜੀਆ ਸਹੁਰੇ ਚਲ ਗਈ ਆ।
ਤੇ ਉਹ ਆਪਣੇ ਘਰ ਚਲ ਗਿਆ, ਕੋਈ ਗੱਲਬਾਤ ਨਹੀਂ ਹੋਈ ਉਦੋਂ। ਮੁੜ ਕੇ ਇੱਕ ਘੰਟੇ ਬਾਅਦ ਇਹ ਪੀ ਕੇ ਸ਼ਰਾਬ ਪਿਓ ਪੋਤੀ ਰੱਜ ਕੇ ਨਾਲ ਫੌਜਣ ਤੇ ਸਾਰਾ ਜਣੇ ਸਾਡੇ ਘਰ ਆ ਕੇ, ਦਾਤਰ ਮੁੰਡੇ ਕੋ ਆ, ਫੌਜੀ ਕੋ ਸੋਟਾ ਵਾ, ਤੇ ਮੇਰੇ ਘਰ ਆ ਕੇ ਇਹਨਾਂ ਨੇ ਬੂਹਾ ਖੜਕਾ ਕੇ, ਬੂਹਾ ਖੁੱਲ੍ਹ ਗਿਆ ਵਾ, ਹਵੜਾ ਲੱਗਾ ਸੀ, ਤੇ ਆ ਕੇ ਮੇਰੇ ਇਹਨਾਂ ਹਮਲਾ ਕੀਤਾ ਮੇਰੇ ਘਰ ਵਿੱਚ ਆ ਕੇ। ਮੁੜ ਕੇ ਮਹੱਲੇ ਵਾਲੇ ਆਏ ਸਾਰੇ ਤੇ ਉਹਨਾਂ ਚੀਓ ਵੱਟ ਪਿਆ, ਮਹੱਲੇ ਵਾਲੇ ਆਏ ਆ, ਉਹਨਾਂ ਵੇਖਿਆ ਫੌਜਣ ਹੁੰਦਿਆਂ ਭੱਜੀ ਆ ਤੇ ਮੁੰਡਾ ਵੀ ਭੱਜ ਗਿਆ। ਮੇਰੀਆਂ ਵੀਡੀਓ ਬਣਾਉਂਦਾ ਰਿਹਾ ਮੇਰੇ ਘਰ ਵਿੱਚ ਖਲੋ ਕੇ ਹੀ। ਮੁੜ ਕੇ ਕੋਠੇ ਚੜ੍ਹ ਗਿਆ ਵਾ। ਫੌਜੀ ਜ਼ਿਆਦਾ ਰੱਜਿਆ ਸੀ, ਹੋਰ ਕੋ ਭੱਜਿਆ ਨਹੀਂ ਗਿਆ। ਮਹੱਲੇ ਵਾਲੇ ਨੇ ਆ ਕੇ ਵੇਖਿਆ, ਫੌਜੀ ਮੇਰੇ ਘਰੇ ਬੈਠਾ ਰਿਹਾ। ਮੁੜ ਕੇ ਨਹਾ ਕੇ ਕੱਢਿਆ, ਸ਼ਰਾਬੀ ਹਾਲਤ 'ਚ ਰੱਜਿਆ ਪਿਆ। ਮੁੜ ਕੇ ਇੱਕ ਸੌ ਬਾਰਾਂ 'ਤੇ ਫੋਨ ਕੀਤਾ ਇਹਨਾਂ ਨੇ, ਆਪੇ ਕੀਤਾ ਇਹਨਾਂ ਦੇ ਬੇਟੇ ਨੇ। ਪੁਲਿਸ ਆਈ, ਉਹਨਾਂ ਨੇ ਵੇਖਿਆ ਕਿ ਫੌਜੀ ਸ਼ਰਾਬ ਨਾਲ ਰੱਜਿਆ, ਮੁੰਡਾ ਵੀ ਰੱਜਿਆ ਸੀ। ਮੁੰਡਾ ਕੋਠੇ ਚੜ੍ਹ ਕੇ ਉਂਝ ਹੀ ਚੀਕਾਂ ਮਾਰੀ ਗਿਆ ਵਾ ਤੇ ਮੇਰੀਆਂ ਵੀਡੀਓ ਬਣਾਈ ਗਿਆ ਵਾ। ਮੇਰੇ ਘਰ ਵਿੱਚ ਵੀਡੀਓ ਬਣੀਆਂ ਵਾ, ਜਿਹੜੀਆਂ ਗਲਤ ਵੀਡੀਓ ਦਿੱਤੀਆਂ।
ਇਕੱਲੇ ਰਹਿੰਦੇ ਹੋ ਤੁਸੀਂ?
ਹਾਂਜੀ, ਇਕੱਲੇ ਰਹਿੰਦੇ। ਮੇਰੀਆਂ ਬੇਟੀਆਂ
ਉਹ ਤਿੰਨ ਜਣੇ, ਇੱਕ ਔਰਤ, ਤਿੰਨ ਜਣੇ ਦਾ ਮੁਕਾਬਲਾ ਕਰ ਸਕਦੇ?
ਤਿੰਨ ਜਾਣੇ ਆਏ ਮੇਰੇ ਘਰ, ਮੇਰੇ ਸੱਟਾਂ ਮਾਰੀਆਂ ਵਾ। ਮੇਰੀਆਂ ਜਦੋਂ ਸੱਟਾਂ ਮੇਰੇ ਜ਼ਿਆਦੀਆਂ ਵੱਜੀਆਂ, ਮੁੜ ਕੇ ਮੈਨੂੰ ਹੋਸਪਿਟਲ ਵੀ ਖੜ੍ਹਿਆ ਵਾ ਮੇਰੇ ਭੈਣ ਭਰਾਵਾਂ ਨੇ, ਮਹੱਲੇ ਵਾਲਿਆਂ ਨੇ, ਅਤੇ ਮੇਰਾ ਮੈਡੀਕਲ ਜਿਹੜਾ ਵਾ ਉਹ ਥਾਣੇ ਪਿਆ ਹੋਇਆ ਵਾ। ਅਤੇ ਮੈਨੂੰ ਰਾਜੀਨਾਮੇ ਬਾਰੇ ਦਬਾਅ ਪਾਉਂਦੇ ਰਹੇ ਆ, ਧਮਕੀਆਂ ਵੀ ਦਵਾਉਂਦੇ ਆ, ਪਰ ਮੈਂ ਲਾਰਾ ਲੱਪਾ ਲਾਈ ਕਿ ਅੱਜ ਕਰ ਲਾਂਗੇ ਰਾਜੀਨਾਮਾ, ਕੱਲ੍ਹ ਕਰ ਲਾਂਗੇ। ਸਾਨੂੰ ਆਪਣੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।